Hallelujah, hallelujah, hallelujah. ਮੇਰੇ ਪਿਆਰੇ ਖੁਦਾਵੰਦ, ਤੇਰਾ ਧੰਨਵਾਦ। ਮਹਾਨ ਪਰਮੇਸ਼ਵਰ, ਅੱਜ ਦੇ ਦਿਨ ਦੇ ਲਈ, ਅੱਜ ਦੇ ਸਮੇਂ ਦੇ ਲਈ ਤੇਰਾ ਧੰਨਵਾਦ। ਮੇਰੇ ਪਿਤਾ, ਅੱਜ ਦੇ ਵਚਨ ਦੇ ਲਈ ਤੇਰਾ ਧੰਨਵਾਦ। ਖੁਦਾਵੰਦ, ਉਹਦਾ ਜੋ ਵੀ ਵਚਨ ਹੋਵੇ, ਮਹਾਨ ਪਰਮੇਸ਼ਵਰ, ਤੇਰੇ ਵੱਲੋਂ, ਪਰਮੇਸ਼ਵਰ, ਤੇਰੇ ਵਿੱਚ ਹੋ ਕੇ ਬੋਲਾਂ। ਮੇਰੇ ਖੁਦਾ ਬਾਪ, ਦਇਆ ਕਰ ਆਪਣੇ ਬੱਚਿਆਂ ਤੇ। ਪਵਿੱਤਰ ਆਤਮਾ ਜੀ, ਬੋਲਣ ਵਿੱਚ ਅਗਵਾਈ ਕਰ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਲੂਕਾ 5 ਦਾ 27 ਤੋਂ 32। ਇਸ ਤੋਂ ਬਾਅਦ ਉਹ ਬਾਹਰ ਗਿਆ ਤੇ ਲੇਵੀ ਨਾਮ ਦੇ ਇੱਕ ਚੁੰਗੀ ਲੈਣ ਵਾਲੇ ਨੂੰ ਚੁੰਗੀ ਦੀ ਚੌਂਕੀ ਉੱਤੇ ਬੈਠੇ ਦੇਖਿਆ ਅਤੇ ਉਸ ਨੂੰ ਆਖਿਆ ਕਿ ਮੇਰੇ ਪਿੱਛੇ ਹੋ ਤੁਰ। ਤਦ ਉਹ ਸਭ ਕੁਝ ਛੱਡ ਕੇ ਉੱਠਿਆ ਤੇ ਉਸ ਦੇ ਪਿੱਛੇ ਹੋ ਤੁਰਿਆ। ਫਿਰ ਲੇਵੀ ਨੇ ਆਪਣੇ ਘਰ ਉਸ ਦੇ ਲਈ ਵੱਡੀ ਦਾਵਤ ਕੀਤੀ ਅਤੇ ਉੱਥੇ ਚੁੰਗੀ ਲੈਣ ਵਾਲੇ ਅਤੇ ਹੋਰਾਂ ਦੀ ਜੋ ਉਹਨਾਂ ਦੇ ਨਾਲ ਖਾਣ ਬੈਠੇ ਸਨ, ਵੱਡੀ ਭੀੜ ਸੀ। ਫਰੀਸੀ ਅਤੇ ਉਪਦੇਸ਼ਕ ਉਸ ਦੇ ਚੇਲਿਆਂ ਉੱਤੇ ਬੁੜਬੁੜਾ ਕੇ ਕਹਿਣ ਲੱਗੇ ਕਿ ਤੁਸੀਂ ਕਿਉਂ ਚੁੰਗੀ ਲੈਣ ਵਾਲਿਆਂ ਅਤੇ ਪਾਪੀਆਂ ਦੇ ਨਾਲ ਖਾਂਦੇ ਪੀਂਦੇ ਹੋ? ਯੀਸ਼ੂ ਨੇ ਉਹਨਾਂ ਨੂੰ ਉੱਤਰ ਦਿੱਤਾ ਕਿ ਨਰੋਇਆਂ ਨੂੰ ਨਹੀਂ, ਪਰ ਰੋਗੀਆਂ ਨੂੰ ਹਕੀਮ ਦੀ ਲੋੜ ਹੈ। ਮੈਂ ਧਰਮੀਆਂ ਨੂੰ ਨਹੀਂ, ਸਗੋਂ ਪਾਪੀਆਂ ਨੂੰ ਤੌਬਾ ਦੇ ਲਈ ਬੁਲਾਉਣ ਆਇਆ ਹਾਂ। ਹਾਲੇਲੂਇਆ। ਪ੍ਰਭੂ ਯੀਸ਼ੂ ਨੇ ਕੀ ਉੱਤਰ ਦਿੱਤਾ? ਭਲੇ ਚੰਗਿਆਂ ਨੂੰ ਨਹੀਂ, ਪਰ ਰੋਗੀਆਂ ਨੂੰ ਹਕੀਮ ਦੀ ਜ਼ਰੂਰਤ ਹੈ। ਮੈਂ ਧਰਮੀਆਂ ਨੂੰ ਨਹੀਂ, ਸਗੋਂ ਪਾਪੀਆਂ ਨੂੰ ਤੌਬਾ ਦੇ ਲਈ ਬੁਲਾਉਣ ਆਇਆ ਹਾਂ। ਹੁਣ ਜੇ ਕਿਸੇ ਚੰਗੇ ਭਲੇ ਨੂੰ ਬੰਦੇ ਨੂੰ ਡਾਕਟਰ ਦੇ ਕੋਲੇ ਲੈ ਕੇ ਜਾਈਏ ਤਾਂ ਡਾਕਟਰ ਉਸ ਮਨੁੱਖ ਦਾ ਕੀ ਇਲਾਜ ਕਰੇਗਾ ਜਾਂ ਡਾਕਟਰ ਉਸ ਮਨੁੱਖ ਨੂੰ ਕਿਹੜੇ ਰੋਗ ਦੀ ਦਵਾਈ ਦੇਵੇਗਾ? ਇਲਾਜ ਤਾਂ ਡਾਕਟਰ ਰੋਗੀ ਦਾ ਜਾਂ ਕਿਸੇ ਬਿਮਾਰੀ ਤੋਂ ਪੀੜਤ ਦਾ ਕਰੇਗਾ। ਚੰਗੇ ਭਲੇ ਨੂੰ ਰੋਗ ਡਾਕਟਰ ਦੀ ਲੋੜ ਨਹੀਂ ਹੈ। ਪ੍ਰਭੂ ਯੀਸ਼ੂ ਕੀ ਜਵਾਬ ਦਿੰਦੇ ਆ ਫਰੀਸੀਆਂ ਤੇ ਉਪਦੇਸ਼ਕਾਂ ਨੂੰ? ਮੈਂ ਧਰਮੀਆਂ ਨੂੰ ਨਹੀਂ, ਸਗੋਂ ਪਾਪੀਆਂ ਨੂੰ ਤੋਬਾ ਦੇ ਲਈ ਬੁਲਾਉਣ ਆਇਆ ਹਾਂ। ਧਰਮੀਆਂ ਲਈ ਤਾਂ ਸਭ ਆਏ, ਪਰ ਪ੍ਰਭੂ ਯੀਸ਼ੂ ਪਾਪੀਆਂ ਨੂੰ ਬਚਾਉਣ ਆਏ, ਬਿਮਾਰਾਂ ਨੂੰ ਚੰਗੇ ਕਰਨ ਆਏ, ਜਕੜੇ ਹੋਇਆਂ ਨੂੰ ਛੁਡਾਉਣ ਆਏ। ਕੀ ਕਹਿੰਦਾ ਪਰਮੇਸ਼ਰ? ਮੈਂ ਧਰਮੀਆਂ ਦੇ ਲਈ ਨਹੀਂ, ਪਾਪੀਆਂ ਨੂੰ ਬਚਾਉਣ ਆਇਆ ਹਾਂ। ਹਾਲੇਲੂਇਆ। ਜਦੋਂ ਆਪਾਂ ਮੱਤੀ 19 ਦਾ 13 ਵਿੱਚ ਪੜ੍ਹਦੇ ਹਾਂ, ਉਸ ਕੀ ਲਿਖਿਆ? ਪਰ ਤੁਸੀਂ ਜਾ ਕੇ ਇਹਦਾ ਅਰਥ ਸਿੱਖੋ ਕਿ ਮੈਂ ਬਲੀਦਾਨ ਨਹੀਂ, ਸਗੋਂ ਦਇਆ ਨੂੰ ਚਾਹੁੰਦਾ ਹਾਂ, ਕਿਉਂ ਜੋ ਮੈਂ ਧਰਮੀਆਂ ਨੂੰ ਨਹੀਂ, ਸਗੋਂ ਪਾਪੀਆਂ ਨੂੰ ਬਚਾਉਣ ਆਇਆ ਹਾਂ। ਇਸ ਵਿੱਚ ਬਚਨ ਦੇ ਵਿੱਚ ਪਰਮੇਸ਼ਰ ਨੇ ਦੁਹਰਾਇਆ ਕਿ ਮੈਂ ਧਰਮੀਆਂ ਲਈ ਨਹੀਂ ਆਇਆ, ਮੈਂ ਪਾਪੀਆਂ ਦੇ ਲਈ ਆਇਆ, ਮੈਂ ਬਿਮਾਰਾਂ ਦੇ ਲਈ ਆਇਆ ਹਾਂ। ਜਿਨ੍ਹਾਂ ਨੂੰ ਸਮਾਜ ਨੇ ਦੁਤਕਾਰ ਦਿੱਤਾ, ਲਾਂਭੇ ਕਰ ਦਿੱਤਾ, ਪਰਮੇਸ਼ਰ ਉਹਨਾਂ ਨੂੰ, ਦੱਬੇ ਕੁਚਲਿਆਂ ਨੂੰ ਗਲ ਲਾਉਣ ਦੇ ਲਈ ਆਇਆ। ਹਾਲੇਲੂਇਆ। ਪ੍ਰਭੂ ਯੀਸ਼ੂ ਕੀ ਕਹਿੰਦੇ ਆ? ਮੈਂ ਬਲੀਦਾਨ ਨਹੀਂ ਚਾਹੁੰਦਾ, ਸਗੋਂ ਮੈਂ ਦਇਆ ਚਾਹੁੰਦਾ। ਪ੍ਰਭੂ ਕਿਸੇ ਵੀ ਤਰ੍ਹਾਂ ਦਾ ਕੋਈ ਬਲੀਦਾਨ ਨਹੀਂ ਚਾਹੁੰਦਾ, ਉਹ ਤੇ ਸਿਰਫ ਦਇਆ ਚਾਹੁੰਦਾ ਹੈ, ਕਿਉਂਕਿ ਪਰਮੇਸ਼ਰ ਆਪ ਦਿਆਲੂ ਹੈ, ਪਰਮੇਸ਼ਰ ਆਪ ਦਇਆਵਾਨ ਹੈ। ਅੱਗੇ ਕਹਿੰਦੇ ਪ੍ਰਭੂ, ਕਿਉਂ ਜੋ ਮੈਂ ਧਰਮੀਆਂ ਨੂੰ ਨਹੀਂ, ਪਾਪੀਆਂ ਨੂੰ ਬਚਾਉਣ ਲਈ ਆਇਆ ਵਾਂ। ਪ੍ਰਭੂ ਉਹਨਾਂ ਦੇ ਲਈ ਆਇਆ ਹੈ ਜੋ ਆਤਮਾ ਤੋਂ ਬਿਮਾਰ ਨੇ। ਜਿੰਨਾ ਟਾਈਮ ਪਰਮੇਸ਼ਰ ਇਸ ਧਰਤੀ ਦੇ ਉੱਤੇ ਰਹੇ, ਬਿਮਾਰਾਂ ਨੂੰ, ਪਾਪੀਆਂ ਨੂੰ, ਰੋਗੀਆਂ ਨੂੰ ਚੰਗਾ ਕਰਦੇ ਰਹੇ। ਜਦੋਂ ਆਪਾਂ ਜ਼ਬੂਰ 51 ਦਾ 16-17 ਵਿੱਚ ਪੜ੍ਹਦੇ ਹਾਂ ਕਿ ਪਰਮੇਸ਼ਰ ਬਲੀਦਾਨ ਤੋਂ ਨਹੀਂ ਖੁਸ਼ ਹੁੰਦਾ, ਟੁੱਟਾ ਹੋਇਆ ਮਨ ਪਰਮੇਸ਼ਰ ਦੇ ਲਈ ਬਲੀਦਾਨ ਯੋਗ ਹੈ। ਇਸੇ ਤਰ੍ਹਾਂ ਜਦੋਂ ਆਪਾਂ ਪਹਿਲਾ ਤਿਮੋਥੀਅਸ 1 ਦਾ 15 ਵਿੱਚ ਪੜ੍ਹਦੇ ਹਾਂ, ਇਹ ਵਚਨ ਪੱਕਾ ਅਤੇ ਪੂਰੀ ਤਰ੍ਹਾਂ ਮੰਨਣ ਯੋਗ ਹੈ ਕਿ ਮਸੀਹ ਯੀਸ਼ੂ ਪਾਪੀਆਂ ਨੂੰ ਬਚਾਉਣ ਲਈ ਸੰਸਾਰ ਵਿੱਚ ਆਇਆ, ਜਿਨ੍ਹਾਂ ਵਿੱਚੋਂ ਮਹਾਪਾਪੀ ਮੈਂ ਹਾਂ। ਇਹ ਵਚਨ ਮੰਨਣ ਯੋਗ ਹੈ। ਪ੍ਰਭੂ ਯੀਸ਼ੂ ਮਸੀਹ ਪਾਪੀਆਂ ਨੂੰ ਬਚਾਉਣ ਲਈ ਸੰਸਾਰ ਵਿੱਚ ਆਇਆ, ਜਿਨ੍ਹਾਂ ਵਿੱਚੋਂ ਮਹਾਪਾਪੀ ਮੈਂ ਹਾਂ। ਸੱਚਮੁੱਚ ਪ੍ਰਭੂ ਯੀਸ਼ੂ ਨੇ ਕਿੰਨੇ ਹੀ ਪਾਪੀਆਂ ਨੂੰ ਬਚਾਇਆ। ਪ੍ਰਭੂ ਨੇ ਸ਼ਾਉਲ ਨੂੰ ਬਚਾਇਆ। ਪਰਮੇਸ਼ਰ ਨੇ ਜ਼ਕਈ ਨੂੰ, ਜੋ ਚੁੰਗੀ ਲੈਂਦਾ ਸੀ, ਉਹਨੂੰ ਬਚਾਇਆ। ਪਰਮੇਸ਼ਰ ਨੇ ਵਿਭਚਾਰ ਵਿੱਚ ਫੜੀ ਗਈ ਔਰਤ ਨੂੰ ਬਚਾਇਆ। ਪ੍ਰਭੂ ਨੇ ਆਪਣੇ ਨਾਲ ਸਲੀਬ ਤੇ ਟੰਗੇ ਗਏ ਡਾਕੂ ਨੂੰ ਬਚਾਇਆ। ਇਸ ਲਈ ਪਰਮੇਸ਼ਰ ਦਾ ਕਹਿੰਦਾ ਹੈ ਕਿ ਰੋਗੀਆਂ ਨੂੰ ਲੋੜ ਹੈ ਵੈਦ ਦੀ, ਚੰਗੇ ਭਲਿਆਂ ਨੂੰ ਵੈਦ ਦੀ ਲੋੜ ਨਹੀਂ ਆ, ਉਹ ਪਾਪੀਆਂ ਦੇ ਲਈ ਆ। ਪਰਮੇਸ਼ਰ ਨੇ ਕਿੰਨੇ ਹੀ ਪਾਪੀਆਂ ਦਾ ਉਧਾਰ ਕੀਤਾ, ਕਿੰਨੇ ਹੀ ਪਾਪੀਆਂ ਨੂੰ ਬਚਾਇਆ। ਜਦੋਂ ਕੋਈ ਬੰਦਾ ਆਪਣੇ ਪਾਪ ਛੱਡ ਕੇ ਤੌਬਾ ਕਰ ਲੈਂਦਾ ਹੈ, ਪਰਮੇਸ਼ਰ ਉਹਨੂੰ ਬਚਾ ਲੈਂਦਾ ਹੈ। ਜਿਸ ਤਰ੍ਹਾਂ ਸਲੀਬ ਦੇ ਉੱਤੇ ਟੰਗੇ ਹੋਏ ਡਾਕੂ ਨੇ ਤੌਬਾ ਕੀਤੀ ਤਾਂ ਪਰਮੇਸ਼ਰ ਨੇ ਉਹਨੂੰ ਕੀ ਕੀ ਕਿਹਾ ਸੀ ਕਿ ਤੂੰ ਅੱਜ ਹੀ ਮੇਰੇ ਨਾਲ ਸਵਰਗ ਰਾਜ ਵਿੱਚ ਹੋਵੇਂਗਾ। ਰੋਗੀਆਂ ਨੂੰ ਪ੍ਰਭੂ ਯਿਸੂ ਬਚਾਉਂਦਾ ਹੈ ਤੇ ਜਿਹੜਾ ਆਪਣੇ ਪਾਪਾਂ ਨੂੰ, ਆਪਣੇ ਗੁਨਾਹਾਂ ਨੂੰ ਮੰਨ ਕੇ ਤੌਬਾ ਕਰ ਲੈਂਦਾ ਹੈ, ਉਹ ਹਰ ਸਜ਼ਾ ਤੋਂ ਬਚ ਜਾਂਦਾ ਹੈ। ਪ੍ਰਭੂ ਯਿਸੂ ਅੱਜ ਵੀ ਸੰਸਾਰ ਵਿੱਚ ਪਾਪੀਆਂ ਨੂੰ ਬਚਾ ਰਿਹਾ ਹੈ, ਕਿਉਂਕਿ ਉਹ ਜਿੰਦਾ ਪਰਮੇਸ਼ਵਰ ਹੈ। ਅੱਜ ਕਿੰਨੇ ਹੀ ਲੋਕੀ ਆਪਣੇ ਗੁਨਾਹਾਂ ਤੋਂ, ਆਪਣੇ ਪਾਪਾਂ ਤੋਂ, ਆਪਣੀਆਂ ਭੈੜੀਆਂ ਆਦਤਾਂ ਤੋਂ ਤੌਬਾ ਕਰਕੇ ਪਰਮੇਸ਼ਰ ਦੇ ਨਾਮ ਦੇ ਵਿੱਚ, ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ ਦੇ ਵਿੱਚ ਬਪਤਿਸਮਾ ਲੈ ਕੇ ਬਚ ਜਾਂਦੇ ਆ। ਪ੍ਰਭੂ ਯਿਸੂ ਅੱਜ ਵੀ ਪਾਪੀਆਂ ਦਾ ਉਧਾਰ ਕਰ ਰਿਹਾ, ਪਾਪੀਆਂ ਨੂੰ ਬਚਾ ਰਿਹਾ। ਜਦੋਂ ਲੂਕਾ 19 ਦਾ 10 ਵਿੱਚ ਪੜ੍ਹਦੇ ਹਾਂ, ਕੀ ਲਿਖਿਆ? ਕਿਉਂ ਜੋ ਮਨੁੱਖ ਦਾ ਪੁੱਤਰ ਗਵਾਚੇ ਹੋਇਆਂ ਨੂੰ ਲੱਭਣ ਅਤੇ ਬਚਾਉਣ ਆਇਆ ਹੈ। ਹਾਲੇਲੂਇਆ। ਜਿਸ ਤਰ੍ਹਾਂ ਪ੍ਰਭੂ ਨੇ ਜ਼ਕਈ ਨੂੰ ਲੱਭਿਆ, ਜਿਸ ਤਰ੍ਹਾਂ ਪਰਮੇਸ਼ਵਰ ਨੇ ਕਬਰ ਵਿੱਚ ਰਹਿਣ ਵਾਲੇ, ਜਿਸ ਨੂੰ ਭੂਤ ਚੰਬੜੇ ਹੋਏ ਸੀ, ਉਸ ਮਨੁੱਖ ਨੂੰ ਲੱਭਿਆ, ਜਿਸ ਤਰ੍ਹਾਂ ਪ੍ਰਭੂ ਨੇ ਸਾਮਰੀ ਔਰਤ ਨੂੰ ਲੱਭਿਆ ਅਤੇ ਉਹਨੂੰ ਬਚਾਇਆ, ਇਸ ਤਰ੍ਹਾਂ ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ ਕਿ ਪ੍ਰਭੂ ਸੰਸਾਰ ਦੇ ਵਿੱਚ ਗਵਾਚੇ ਹੋਇਆਂ ਨੂੰ ਬਚਾਉਣ ਆਇਆ ਵਾ। ਇਹਨਾਂ ਵਚਨਾਂ ਦੇ ਨਾਲ ਪਰਮੇਸ਼ਰ ਸਭ ਨੂੰ ਆਸ਼ੀਸ਼ ਬਰਕਤ ਦੇਣ। ਪ੍ਰਾਰਥਨਾ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਮੇਰੇ ਪਿਤਾ, ਤੇਰਾ ਧੰਨਵਾਦ ਕਰਦੇ ਹਾਂ ਅੱਜ ਦੇ ਵਚਨ ਦੇ ਲਈ। ਮੇਰੇ ਪਿਆਰੇ ਪਿਤਾ, ਅੱਜ ਦੇ ਵਚਨ ਦੇ ਜ਼ਰੀਏ ਮੇਰੇ ਖੁਦਾਵੰਦ ਸਭ ਨੂੰ ਆਸ਼ੀਸ਼ ਬਰਕਤ ਦੇਣੀ। ਸੱਚਮੁੱਚ ਖੁਦਾਵੰਦ, ਤੂੰ ਜਗਤ ਵਿੱਚ ਪਾਪੀਆਂ ਨੂੰ ਬਚਾਉਣ ਆਇਆ। ਮੇਰੇ ਮਹਾਨ ਪ੍ਰਭੂ, ਮੇਰੇ ਪਿਤਾ, ਅਸੀਂ ਪਾਪਾਂ ਨਾਲ ਭਰੇ ਹੋਏ ਸੀ, ਪਰ ਤੂੰ ਸਾਨੂੰ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਧੋ ਕੇ ਸਾਫ਼ ਕਰਤਾ। ਪ੍ਰਭੂ ਯਿਸੂ, ਤੂੰ ਸਾਡੇ ਪਾਪ ਆਪਣੇ ਸਿਰ ਲੈ ਲਏ। ਤੂੰ ਸਾਡੇ ਲਈ ਮਾਰ ਖਾਧੀ ਖੁਦਾਵੰਦ, ਤੂੰ ਸਾਡੇ ਗੁਨਾਹ ਆਪਣੇ ਸਿਰ ਲੈ ਲਏ, ਸਾਨੂੰ ਪਾਪਾਂ ਤੋਂ, ਗੁਨਾਹਾਂ ਤੋਂ ਆਜ਼ਾਦ ਕੀਤਾ।
ਤੇਰਾ ਧੰਨਵਾਦ ਹੈ ਮੇਰੇ ਮਹਾਨ ਪਰਮੇਸ਼ਵਰ, ਤੇਰਾ ਧੰਨਵਾਦ ਹੈ ਮੇਰੇ ਖੁਦਾ ਬਾਪ, ਤੂੰ ਸਾਡੇ ਤੇ ਦਇਆ ਕੀਤੀ। ਮਹਾਨ ਪਰਮੇਸ਼ਵਰ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ, ਤੂੰ ਸਾਨੂੰ ਗਵਾਚਿਆ ਹੋਇਆਂ ਨੂੰ ਲੱਭਿਆ ਅਤੇ ਸਾਨੂੰ ਬਚਾ ਲਿਆ ਮੇਰੇ ਖੁਦਾਵੰਦਾ, ਸਾਨੂੰ ਪਾਪਾਂ ਤੋਂ ਆਜ਼ਾਦ ਕਰਵਾਤਾ ਮੇਰੇ ਖੁਦਾ ਬਾਪ, ਤੇਰਾ ਧੰਨਵਾਦ ਆ ਮਹਾਨ ਪਰਮੇਸ਼ਵਰ। ਤੂੰ ਦਇਆ ਕਰ ਆਪਣੇ ਬੱਚਿਆਂ ਤੇ ਖੁਦਾ ਬਾਪ, ਸਾਨੂੰ ਪਾਪਾਂ ਤੋਂ, ਗੁਨਾਹਾਂ ਤੋਂ ਬਾਹਰ ਕੱਢ ਲਿਆ ਮੇਰੇ ਖੁਦਾ ਬਾਪ, ਤਾਂ ਕਿ ਅਸੀਂ ਨਰਕ ਦੀ ਅੱਗ ਵਿੱਚ ਨਾ ਸੜੀਏ ਮੇਰੇ ਪ੍ਰਭੂ ਜੀ। ਤੂੰ ਸਾਡੇ ਤੇ ਦਇਆ ਕੀਤੀ ਮਹਾਨ ਪਰਮੇਸ਼ਵਰ। ਖੁਦਾਵੰਦ, ਅੱਜ ਤੇਰੇ ਅੱਗੇ ਦੁਆ ਪ੍ਰਾਰਥਨਾ ਕਰਦੇ ਹਾਂ ਕਿ ਜੋ ਭਾਈ ਭੈਣ ਅੱਜ ਵੀ ਪਾਪ ਵਿੱਚ ਨੇ, ਗੁਨਾਹ ਵਿੱਚ ਨੇ ਮੇਰੇ ਖੁਦਾਵੰਦ, ਉਹਨਾਂ ਤੇ ਵੀ ਦਇਆ ਕਰਕੇ ਉਹ ਪਿੱਛੇ ਮੁੜ ਆਉਣ ਪਾਪ ਤੋਂ ਮੇਰੇ ਖੁਦਾ ਬਾਪ, ਤੋਬਾ ਕਰ ਲੈਣ ਮੇਰੇ ਮਹਾਨ ਪਰਮੇਸ਼ਵਰ। ਉਹ ਤੈਨੂੰ ਜਾਣਨ ਮੇਰੇ ਖੁਦਾ ਬਾਪ, ਕਿਉਂਕਿ ਤੂੰ ਦਿਆਲੂ ਪਰਮੇਸ਼ਵਰ ਹੈ, ਤੂੰ ਦਇਆ ਕਰਨ ਵਾਲਾ ਮਹਾਨ ਪਰਮੇਸ਼ਵਰ ਹੈ ਮੇਰੇ ਪਿਤਾ। ਤੇਰਾ ਧੰਨਵਾਦ ਖੁਦਾ ਬਾਪ, ਤੇਰਾ ਧੰਨਵਾਦ ਹੈ ਮੇਰੇ ਮਹਾਨ ਪਰਮੇਸ਼ਵਰ। ਜੋ ਅੱਜ ਬੇਵਿਚਾਰ ਦੇ ਵਿੱਚ ਨੇ ਮੇਰੇ ਖੁਦਾਵੰਦ, ਤੂੰ ਉਹਨਾਂ ਤੇ ਦਇਆ ਕਰ, ਉਹ ਇਹਨਾਂ ਮਾੜਿਆਂ ਭੈੜਿਆਂ ਕੰਮਾਂ ਨੂੰ ਛੱਡ ਦੇਣ ਮੇਰੇ ਖੁਦਾ ਬਾਪ। ਮਹਾਨ ਪਰਮੇਸ਼ਵਰ, ਤੇਰੇ ਦੱਸੇ ਹੋਏ ਮਾਰਗਾਂ ਤੇ ਤੁਰ ਪੈਣ ਮੇਰੇ ਪਿਤਾ। ਤੂੰ ਦਇਆ ਕਰ ਮੇਰੇ ਮਹਾਨ ਖੁਦਾ ਬਾਪ, ਮਹਾਨ ਪਰਮੇਸ਼ਵਰ। ਅੱਜ ਤੋਂ ਭਾਈ ਭੈਣ ਜੋ ਨਸ਼ਾ ਕਰਦੇ ਨੇ ਮੇਰੇ ਖੁਦਾਵੰਦਾ, ਉਹਨਾਂ ਦੇ ਸਰੀਰਾਂ ਵਿੱਚੋਂ ਨਸ਼ੇ ਦੀ ਗੰਦੀ ਭੈੜੀ ਆਤਮਾ ਨੂੰ ਦੂਰ ਕਰ ਮੇਰੇ ਮਹਾਨ। ਤੂੰ ਰਹਿਮ ਕਰ ਆਪਣੇ ਬੱਚਿਆਂ ਤੇ ਮੇਰੇ ਖੁਦਾ ਬਾਪ, ਰਹਿਮ ਕਰ ਮੇਰੇ ਮਹਾਨ ਪਰਮੇਸ਼ਵਰ ਖੁਦਾ ਬਾਪ। ਤੂੰ ਦਇਆ ਕਰਨ ਵਾਲਾ ਪਰਮੇਸ਼ਵਰ ਹੈ ਮੇਰੇ ਪਿਤਾ। ਸਾਰਾ ਆਦਰ, ਮਹਿਮਾ, ਜਲਾਲ ਤੇਰੇ ਨਾਮ ਨੂੰ ਦਿੰਦੇ ਹਾਂ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ।